ਮੈਂ ਪਵਨ ਕੁਮਾਰ ਵਰਮਾ, ਜ਼ਿਲ੍ਹਾ ਪ੍ਰਧਾਨ, DC Office Employees Association Jalandhar Unit। ਅੱਜ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਦੇ ਵਿਰੁੱਧ ਦਰੀਆਂ ਤੇ ਬੈਠੇ ਹਾਂ ਧਰਨੇ ਤੇ, ਕਿਉਂਕਿ ਜਿੱਥੇ ਪੰਜਾਬ ਸਰਕਾਰ ਆਪਣੇ ਮੁਲਾਜ਼ਮਾਂ ਦੀ ਸਾਰ ਨਹੀਂ ਲੈ ਰਹੀ, ਉੱਥੇ ਹੀ ਅੱਜ ਸਾਨੂੰ ਆਪਣੀਆਂ ਜ਼ਿਲ੍ਹਾ ਪੱਧਰੀ ਲੋਕਲ ਮੰਗਾਂ ਦੇ ਸੰਬੰਧ ਵਿੱਚ ਇਹ ਦਰੀਆਂ ਤੇ ਬੈਠਣਾ ਪੈ ਰਿਹਾ। ਕਾਰਨ ਕਿ ਸਾਡੀਆਂ ਸੁਪਰਡੈਂਟ ਗ੍ਰੇਡ 2 ਦੀਆਂ ਪ੍ਰਮੋਸ਼ਨਾਂ ਰੁਕੀਆਂ ਪਈਆਂ, ਸੀਨੀਅਰ ਸਹਾਇਕਾਂ ਦੀਆਂ ਪਦਉੰਨਤੀਆਂ ਨਹੀਂ ਹੋ ਰਹੀਆਂ, ਸਾਡੇ ਮੁਲਾਜ਼ਮਾਂ ਦੀਆਂ ਕਿਸੇ ਦੀਆਂ ਵੀ ਦਰਜਾ 3, 4 ਦੀਆਂ ਸੀਨੀਅਰਤਾ ਸੂਚੀਆਂ ਜਾਰੀ ਨਹੀਂ ਹੋ ਰਹੀਆਂ, ਜਿਹਦੇ ਨਾਲ ਸਾਨੂੰ ਭਵਿੱਖ ਵਿੱਚ ਇਹ ਪਤਾ ਲੱਗ ਸਕੇ ਕਿ ਅਸੀਂ ਕਦੋਂ ਪਦਉੰਨਤ ਹੋਣਾ ਹੈ ਤੇ ਸਾਡਾ ਨੰਬਰ ਕਿੱਥੇ ਕੁ ਆਉਂਦਾ ਹੈ। ਇਹਦੇ ਨਾਲ ਹੀ ਹੋਰ ਵੀ ਬਹੁਤ ਸਾਰੀਆਂ ਮੰਗਾਂ, ਜਿਸ ਤਰ੍ਹਾਂ ਸਾਡੇ ਜਿਹੜੇ ਕਰਮਚਾਰੀ ਆਪਣੀ ਸੇਵਾ ਦੌਰਾਨ ਸਵਰਗਵਾਸ ਹੋ ਗਏ ਡਿਊਟੀ ਦੇ ਸਮੇਂ ਤੇ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਹਾਲੇ ਤੱਕ ਨੌਕਰੀ ਨਹੀਂ ਦਿੱਤੀ ਗਈ। ਸੋ ਇਸ ਤਰ੍ਹਾਂ ਦੀਆਂ ਕੁਝ ਜ਼ਿਲ੍ਹਾ ਪੱਧਰੀ ਲੋਕਲ ਮੰਗਾਂ, ਜਿਨ੍ਹਾਂ ਨੂੰ ਕਿ ਸਾਡੇ ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਮਨਜ਼ੂਰ ਕਰ ਸਕਦੇ ਆ, ਪੂਰੀਆਂ ਕਰ ਸਕਦੇ ਆ, ਲੇਕਿਨ ਅਫਸਰਸ਼ਾਹੀ ਕੋਲ ਇਸ ਵੇਲੇ ਸਾਡੇ ਆਪਣੇ ਸਟਾਫ ਦੇ ਕੰਮ ਕਰਨ ਦਾ ਸਮਾਂ ਹੀ ਨਹੀਂ। ਕਿਉਂ? ਕਿਉਂਕਿ ਆਏ ਦਿਨ ਇੱਥੇ ਕੋਈ ਨਾ ਕੋਈ ਵੀਵੀਆਈਪੀ ਵਿਜ਼ਿਟ, ਜਿੱਦਾਂ ਕਿ ਮੁੱਖ ਮੰਤਰੀ ਜੀ ਸਾਹਿਬ ਦੀ ਫੇਰੀ, ਰਾਜਪਾਲ ਸਾਹਿਬ ਦੀ ਫੇਰੀ, ਕਦੇ ਕੋਈ ਧਾਰਮਿਕ ਸਮਾਗਮ, ਕਦੇ ਕੋਈ ਸੂਬਾ ਪੱਧਰੀ ਸਮਾਗਮ, ਕਦੇ ਕੋਈ ਜ਼ਿਲ੍ਹਾ ਪੱਧਰੀ ਸਮਾਗਮ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਉਲੀਕੇ ਜਾ ਰਹੇ ਆ, ਜਿਹਦੇ ਵਿੱਚ ਸਾਰੀ ਦੀ ਸਾਰੀ ਅਫਸਰਸ਼ਾਹੀ ਕਿਸੇ ਨਾ ਕਿਸੇ ਤਰੀਕੇ ਡਿਊਟੀਆਂ ਤੇ ਤੈਨਾਤ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਕੋਲ ਦਫ਼ਤਰਾਂ ਦੇ ਵਿੱਚ ਆਪਣੇ ਸਟਾਫ ਦਾ ਕੰਮ ਕਰਨ ਦਾ ਟਾਈਮ ਹੀ ਨਹੀਂ ਲੱਗ ਰਿਹਾ, ਜਿਸ ਦੇ ਰੋਸ ਵਜੋਂ ਅੱਜ ਦਾ ਇਹ ਧਰਨਾ ਜਿਹੜਾ ਦਰੀਆਂ ਤੇ ਬਹਿ ਕੇ ਦਿੱਤਾ ਜਾ ਰਿਹਾ।
ਜਦੋਂ ਦੇ ਮੌਜੂਦਾ ਸਰਕਾਰ ਆਈ ਹੈ, ਉਦੋਂ ਦਾ ਇਹ ਹਾਲ ਹੋਇਆ ਪਿਆ ਕਿ ਇਸ ਤੋਂ ਪਹਿਲੇ ਵੀ ਇਦਾਂ ਹੀ ਸੀ?
ਇਹ ਸਰਕਾਰ ਦਾ ਸਭ ਤੋਂ ਮਾੜਾ ਹਾਲ ਹੈ ਜੀ। ਇਹ ਸਰਕਾਰ ਜਿੰਨੀ ਮੁਲਾਜ਼ਮ ਵਿਰੋਧੀ ਸਰਕਾਰ ਇਹ ਆਈ ਆ, ਇਸ ਤੋਂ ਪਹਿਲਾਂ ਸਾਡੀ, ਮੇਰੀ 25 ਸਾਲ ਦੀ ਨੌਕਰੀ ਹੋ ਗਈ, ਕਦੀ ਐਸੀ ਮਾੜੀ ਸਰਕਾਰ ਨਹੀਂ ਸੀ ਦੇਖੀ ਜਿੰਨੀ ਮਾੜੀ ਸਰਕਾਰ ਹੁਣ ਆਈ ਹੈ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਇਸੇ ਤਰ੍ਹਾਂ ਹੜਤਾਲ ਰਹੇਗੀ?
ਬਿਲਕੁਲ ਰਹੇਗੀ ਜੀ।
ਠੀਕ।